ਇੱਕ ਮਹਾਤਮਾ ਜੀ ਸਨ, ਉਹ ਹੁਕਮ ਮੰਨਣ ਦੀ ਆਦਤ ਆਪਦੇ ਚੇਲਿਆਂ ਨੂੰ ਸਿਖਾ ਰਹੇ ਸੀ। ਉਹ ਪ੍ਰਸ਼ਾਦੇ ਛਕ ਰਹੇ ਹੁੰਦੇ, ਪੰਗਤ ਵਿੱਚ ਬੈਠੇ ਕਿਸੇ ਨੇ ਬੁਰਕੀ ਤੋੜ ਲਈ, ਮੂੰਹ 'ਚ ਪਾ ਲਈ, ਕੋਈ ਪ੍ਰਸ਼ਾਦਾ ਮੰਗ ਰਿਹਾ, ਕੋਈ ਦੇ ਰਿਹਾ। ਉੱਥੇ ਉਹਨਾਂ ਨੇ ਕਹਿ ਦੇਣਾ, ਰੁਕ ਜਾਓ ਭਾਈ, ਰੁਕੋ। ਜਦੋਂ ਰੁਕੋ ਕਹਿਣਾ, ਜਿਸ ਹਾਲਤ ਦੇ ਵਿੱਚ ਕੋਈ ਹੁੰਦਾ ਸੀ ਉੱਥੇ ਖੜ੍ਹੇ ਦੇ ਖੜ੍ਹੇ ਰਹਿ ਜਾਂਦੇ ਸੀ ਅਤੇ ਜਿਹੜੇ ਬੈਠੇ ਹੁੰਦੇ ਸੀ ਉਹ ਬੈਠੇ ਰਹਿ ਜਾਂਦੇ ਸੀ। ਇੱਕ ਦਿਨ ਕੀ ਹੋਇਆ, ਉੱਥੇ ਲਾਗੇ ਹੀ ਨੇੜੇ ਹੀ ਇੱਕ ਨਹਿਰ ਸੀਗੀ ਜਿਹੜੀ ਕੋਲ ਦੀ ਲੰਘਦੀ ਸੀ, ਉਹਦਾ ਪਾਣੀ ਸੁੱਕਿਆ ਸੀਗਾ। ਮਹਾਤਮਾ ਜੀ ਆਪਦੇ ਚੇਲਿਆਂ ਨਾਲ ਗਏ, ਕਹਿਣ ਲੱਗੇ ਨਹਿਰ 'ਚੋਂ ਲੰਘੋ, ਕੱਲਾ ਕੱਲਾ ਕਰਕੇ ਲੰਘੋ, 5-5 10-10 ਫੁੱਟ ਦਾ ਫਾਸਲਾ ਰੱਖ ਕੇ ਸਾਰੇ ਮੁਰੀਦ ਲੰਘੋ। ਹੁਣ ਜਿਵੇਂ ਜਿਵੇਂ ਉਹ ਲੰਘ ਰਹੇ ਆ ਤਾਂ ਜਦੋਂ ਨਹਿਰ ਦੇ ਵਿੱਚ ਚਲੇ ਗਏ ਅਤੇ ਉਹ ਜਿਹੜੇ ਮਹਾਤਮਾ ਜੀ ਸੀਗੇ ਉਹਨਾਂ ਨੇ ਪਹਿਲਾਂ ਵਾਂਗ ਆਖਿਆ ਰੁਕੋ, ਸਾਰਿਆਂ ਨੂੰ ਨਹਿਰ ਦੇ ਵਿੱਚ ਹੀ ਰੋਕ ਦਿੱਤਾ। ਆਪ ਜਿਹੜਾ ਆਪਣਾ ਸੀਗਾ ਉਹ ਕੰਢੇ ਦੇ ਉੱਪਰ ਇੱਥੋਂ ਪਾਰ ਕਰਦੇ ਆ ਨਦੀ, ਤੰਬੂ ਲੱਗਾ ਸੀਗਾ ਮਹਾਤਮਾ ਦਾ, ਉਹਦੇ ਵਿੱਚ ਜਾ ਕੇ ਚਲੇ ਗਏ ਆ। ਉੱਥੇ ਆਰਾਮ ਦੇ ਨਾਲ ਚਾਰਪਾਈ 'ਤੇ ਮੰਜੇ 'ਤੇ ਪੈ ਗਏ ਆ, ਆਰਾਮ ਕਰਨ ਲੱਗ ਪਏ। ਇੱਧਰੋਂ ਇੱਧਰਲੇ ਪਾਸੇ ਕੀ ਹੋਇਆ, ਉਹ ਪਾਣੀ ਛੱਡਤਾ ਨਹਿਰ ਵਾਲਿਆਂ ਨੇ। ਜਦੋਂ ਪਾਣੀ ਛੱਡਿਆ ਅਤੇ ਚੇਲਿਆਂ ਨੂੰ ਤਾਂ ਭਾਜੜਾਂ ਪੈ ਗਈਆਂ, ਫਿਕਰ ਵੀ ਪੈ ਗਿਆ ਕਈਆਂ ਨੂੰ ਵੀ ਗੁਰੂ ਤਾਂ ਸਾਡਾ ਹੁਣ ਆਰਾਮ ਕਰ ਰਿਹਾ, ਵਿਸ਼ਰਾਮ ਕਰ ਰਿਹਾ, ਅਤੇ ਉਹ ਸ਼ਰਤ ਤਾਂ ਇਹ ਆ ਨਾ ਵੀ ਜਦੋਂ ਤੱਕ ਉਹ ਨਹੀਂ ਕਹੇਗਾ ਵੀ ਅੱਗੇ ਵਧੋ, ਨਹੀਂ ਵਧਿਆ ਜਾਣਾ। ਪਰ ਹੁਣ ਕੀ ਕਰੀਏ, ਕਿਵੇਂ ਪਤਾ ਲੱਗੂ ਉਹਨਾਂ ਨੂੰ, ਤਾਂ ਉੱਥੇ ਬੈਠੇ ਆ ਵੀ ਇੱਥੇ ਨਹਿਰ 'ਚ ਪਾਣੀ ਆ ਗਿਆ। ਜਿੰਨੇ ਵੀ ਸੀਗੇ ਉੱਥੇ, ਉਹਨਾਂ ਵਿੱਚੋਂ ਸਾਰਿਆਂ ਦੇ ਮਨ ਵਿੱਚੋਂ ਨਿਸ਼ਚਾ ਖਤਮ ਹੋ ਗਿਆ। ਕਹਿਣ ਲੱਗੇ ਗੁਰੂ ਨੇ ਸਾਨੂੰ ਰੋੜ੍ਹ ਦੇਣਾ, ਅਸੀਂ ਤਾਂ ਮਰ ਜਾਵਾਂਗੇ ਅਤੇ ਗੁਰੂ ਨੂੰ ਪਤਾ ਵੀ ਨਹੀਂ ਲੱਗਣਾ। ਤਾਂ ਕੀ ਕੀਤਾ, ਬਚਣ ਵਾਸਤੇ ਜਦੋਂ ਪਾਣੀ ਆਉਣ ਲੱਗ ਗਿਆ, ਪਾਣੀ ਚੜ੍ਹਿਆ, ਹਜੇ ਥੋੜ੍ਹਾ ਥੋੜ੍ਹਾ ਹੀ ਆਇਆ ਸੀਗਾ, ਤਾਂ ਬਾਹਰ ਨਿਕਲ ਗਏ। ਜਿਹਦੇ ਕੋਲ ਪਾਣੀ ਆਈ ਜਾਵੇ ਉਹ ਬਾਹਰ ਨਿਕਲੀ ਜਾਵੇ। ਇਸ ਕਰਕੇ ਫਿਰ ਉਸ ਵਕਤ ਕੀ ਹੋਇਆ, ਇੱਕ ਉੱਥੇ ਮੁਰੀਦ ਸੀ ਉਹਨਾਂ 'ਚੋਂ ਜਿਹੜਾ ਬਾਹਰ ਨਹੀਂ ਨਿਕਲਿਆ। ਜਦੋਂ ਬਾਹਰ ਨਹੀਂ ਨਿਕਲਿਆ, ਇਸ ਕਰਕੇ ਨਹੀਂ ਨਿਕਲਿਆ ਕਿਉਂਕਿ ਨਿਸ਼ਚਾ ਆ ਗਿਆ ਵੀ ਮੇਰੇ ਗੁਰੂ ਦਾ ਹੁਕਮ ਆ, ਮਹਾਤਮਾ ਦਾ ਹੁਕਮ ਆ, ਮੇਰੇ ਉਸਤਾਦ ਜੀ ਦਾ ਹੁਕਮ ਆ, ਬਾਹਰ ਨਹੀਂ ਨਿਕਲਣਾ ਜਦੋਂ ਤੱਕ ਉਹ ਕਹਿੰਦੇ ਨਹੀਂ। ਪਾਣੀ ਜਦੋਂ ਆ ਗਿਆ, ਪਾਣੀ ਇੰਨਾ ਆ ਗਿਆ, ਨੱਕ ਤੱਕ ਆ ਗਿਆ, ਉਦੋਂ ਆਪ ਉਹ ਮਹਾਤਮਾ ਜੀ ਭੱਜੇ ਆਏ। ਉਹਨਾਂ ਨੇ ਆਵਾਜ਼ ਦਿੱਤੀ, ਕਹਿੰਦੇ ਭਾਈ ਬਾਹਰ ਆ ਜਾਓ। ਅਤੇ ਕਿਉਂਕਿ ਹੁਣ ਬੁੱਲ੍ਹਾਂ ਨੂੰ ਪਾਣੀ ਲੱਗਣਾ ਸ਼ੁਰੂ ਹੋ ਗਿਆ ਸੀਗਾ, ਨੱਕ ਤੱਕ ਆ ਗਿਆ ਸੀਗਾ, ਆਵਾਜ਼ ਦਿੱਤੀ ਭਾਈ ਬਾਹਰ ਆ ਜਾ, ਬਾਕੀ ਵੀ ਤਾਂ ਬਾਹਰ ਆ ਗਏ ਆ, ਤੂੰ ਕਾਹਤੋਂ ਨਹੀਂ ਬਾਹਰ ਨਿਕਲਿਆ? ਕਹਿਣ ਲੱਗਾ ਕਿਉਂਕਿ ਮੇਰੇ ਮਨ ਵਿੱਚ ਨਿਸ਼ਚਾ ਸੀ, ਤੁਸੀਂ ਜਾਣਦੇ ਹੋ ਅਸੀਂ ਇੱਥੇ ਬੈਠੇ ਕੀ ਕਰ ਰਹੇ ਹਾਂ। ਜੇ ਗੁਰੂ ਦੇ ਬਚਨਾਂ ਕਰਕੇ ਰੁੜ ਵੀ ਜਾਂਦਾ ਮੈਂ, ਕੋਈ ਮੈਨੂੰ ਗਮ ਨਹੀਂ ਸੀ, ਸ਼ਿਕਵਾ ਨਹੀਂ ਸੀ, ਕੋਈ ਗਿਲਾ ਨਹੀਂ ਸੀ। ਉਹ ਚੇਲਿਆਂ ਦੀ ਗਿਣਤੀ 20 ਸੀ ਅਤੇ ਮਹਾਤਮਾ ਜੀ ਕਹਿੰਦੇ ਬਾਕੀ 19 ਫੇਲ ਹੋ ਗਏ, ਬਸ ਇਹ ਇੱਕ ਇਕੱਲਾ ਪਾਸ ਹੋਇਆ ਪ੍ਰੀਖਿਆ ਵਿੱਚੋਂ। ਪਹਿਲੀ ਗੱਲ ਤਾਂ ਇਹ ਵੀ ਤੁਹਾਨੂੰ ਇਸ ਗੱਲ ਦਾ ਨਿਸ਼ਚਾ ਹੀ ਨਹੀਂ ਵੀ ਗੁਰੂ ਨੂੰ ਪਤਾ ਹੀ ਨਹੀਂ, ਤੁਸੀਂ ਗੁਰੂ ਨੂੰ ਮਨੁੱਖ ਜਾਣਿਆ, ਤੁਹਾਡਾ ਕੁਝ ਬਣਨਾ ਨਹੀਂ, ਤੁਸੀਂ ਤਾਂ ਗੁਰੂ ਦਾ ਹੁਕਮ ਹੀ ਨਹੀਂ ਮੰਨਿਆ। ਹੁਣ ਜਿਹੜਾ ਬੰਦਾ ਗੁਰੂ ਦਾ ਹੁਕਮ ਨਾ ਮੰਨੇ ਅਤੇ ਜਿਹੜਾ ਬੰਦਾ ਗੁਰੂ ਨੂੰ ਮਨੁੱਖ ਦੀ ਤਰ੍ਹਾਂ ਹੀ ਜਾਣੇ, ਆਮ ਸਧਾਰਨ ਬੰਦੇ ਵਾਂਗ, ਉਹਦਾ ਕਿਵੇਂ ਭਲਾ ਹੋ ਸਕਦਾ ਹੈ ਗੁਰਮੁਖੋ? ਨਹੀਂ ਭਲਾ ਹੋ ਸਕਦਾ। ਤਾਂ ਇਵੇਂ ਫਿਰ ਹੁਕਮ ਮੰਨਣ ਵਿੱਚ ਹੀ ਸੁੱਖ ਹੁੰਦਾ। ਅਸੀਂ ਚਾਹੁੰਦੇ ਹਾਂ ਸਾਡੀ ਇੱਛਾ ਚੁਟਕੀਆਂ ਵਿੱਚ ਹੀ ਪੂਰੀ ਹੋ ਜੇ, ਵੱਡੀ ਵੱਡੀ ਇੱਛਾ ਅਸੀਂ ਧਾਰਨ ਕਰਦੇ ਹਾਂ, ਹੁਕਮ ਅਸੀਂ ਗੁਰੂ ਦਾ ਮੰਨਦੇ ਨਹੀਂ।
ਤਾਂ ਇਵੇਂ ਇੱਕ ਸਾਖੀ ਆਉਂਦੀ ਬੜੀ ਪਿਆਰੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਮਹਾਰਾਜ ਬਿਰਾਜਮਾਨ ਆਪਦੇ ਘਰ ਦੇ ਵਿੱਚ, ਉੱਥੇ ਉਸ ਵਕਤ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਵੀ ਆ ਅਤੇ ਭਾਈ ਲਹਿਣਾ ਜੀ ਵੀ ਆ। ਮੀਂਹ ਪੈ ਰਿਹਾ, ਕੱਚੇ ਮਕਾਨ ਸੀਗੇ ਉਸ ਵਕਤ, ਅਤੇ ਉਹ ਜਿਹੜੀਆਂ ਕੱਚੀਆਂ ਕੰਧਾਂ ਹੁੰਦੀਆਂ ਸੀ ਨਾ, ਉਹਨਾਂ ਤੋਂ ਲਿਓੜ ਬਣ ਬਣ ਕੇ ਕਈ ਵਾਰੀ ਡਿੱਗ ਜਾਂਦੇ ਸੀਗੇ, ਉਹਨਾਂ ਨੂੰ ਦੁਬਾਰਾ ਲਿਪਣਾ ਪੈਂਦਾ ਸੀਗਾ। ਉਦੋਂ ਫਿਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਖਿਆ, ਮੀਂਹ ਪੈ ਰਿਹਾ, ਕਹਿਣ ਲੱਗੇ ਬਾਬਾ ਸ੍ਰੀ ਚੰਦ ਜੀ ਨੂੰ, ਪੁੱਤਰ ਜੀ ਜਾਓ, ਇਹ ਜਿਹੜੀ ਕੰਧ ਆ ਨਾ ਇਹਨੂੰ ਲਿਪ ਦਿਓ ਵੀ ਕਿਤੇ ਡਿੱਗ ਨਾ ਪਵੇ। ਅਤੇ ਉਹ ਕਹਿਣ ਲੱਗੇ, ਮਹਾਰਾਜ ਜੀ, ਪਿਤਾ ਜੀ, ਮੀਂਹ ਪੈ ਰਿਹਾ ਹੈ, ਜੇ ਮੈਂ ਲਿਪ ਵੀ ਦਿੱਤੀ ਇਹ ਕੰਧ, ਲਿਓੜ ਨੂੰ ਦੁਬਾਰਾ ਉਸ ਤਰ੍ਹਾਂ ਲਾਉਣ ਦੀ ਕੋਸ਼ਿਸ਼ ਕੀਤੀ, ਮਿਹਨਤ ਮੇਰੀ ਵਿਅਰਥ ਜਾਵੇਗੀ, ਕਿਉਂਕਿ ਜੇ ਮੈਂ ਲਾਵਾਂਗਾ ਤਾਂ ਉਹ ਕੱਚੀ ਕੰਧ ਤੋਂ ਫਿਰ ਮੀਂਹ ਪੈਣ ਕਰਕੇ ਡਿੱਗ ਪਵੇਗਾ। ਇਹ ਕੰਮ ਤੁਸੀਂ ਮੈਥੋਂ ਕਿਉਂ ਕਰਵਾਉਣਾ ਚਾਹੁੰਦੇ ਹੋ? ਫਿਰ ਲਖਮੀ ਦਾਸ ਜੀ ਨੂੰ ਪੁੱਛਿਆ, ਉਹਨਾਂ ਨੇ ਵੀ ਆਖਿਆ, ਵੱਡੇ ਭਰਾ ਜੀ ਬਿਲਕੁਲ ਠੀਕ ਕਹਿੰਦੇ ਆ, ਇਸ ਤਰ੍ਹਾਂ ਦੀ ਮਿਹਨਤ ਕਰਨ ਦਾ ਕੀ ਫਾਇਦਾ ਜਿਹਦਾ ਕੋਈ ਫਲ ਹੀ ਨਾ ਹੋਵੇ। ਅਤੇ ਉੱਧਰੋਂ ਮੀਂਹ ਪੈਂਦਾ, ਗਿੱਲੀ ਮਿੱਟੀ ਆ, ਕਿਵੇਂ ਉੱਥੇ ਟਿਕ ਜਾਵੇਗਾ, ਮਿਹਨਤ ਕਿਉਂ ਬੇਵਜ੍ਹਾ ਕਰਨੀ ਆ। ਇਸ ਕਰਕੇ ਫਿਰ ਬਾਬਾ ਲਖਮੀ ਦਾਸ ਜੀ ਨੂੰ ਆਖਿਆ ਤੁਸੀਂ ਕਰੋ, ਉਹਨਾਂ ਨੇ ਵੀ ਨਹੀਂ ਬਚਨ ਕਮਾਇਆ। ਫਿਰ ਭਾਈ ਲਹਿਣਾ ਜੀ ਨੂੰ ਆਖਿਆ ਸੀ, ਤਾਂ ਉਹਨਾਂ ਨੇ ਸੱਤ ਬਚਨ ਕਹਿ ਕੇ ਉਹ ਜਿਹੜੀ ਕੰਧ ਆ ਉੱਥੇ ਚਲੇ ਗਏ ਅਤੇ ਸਾਰੀ ਰਾਤ ਲੱਗੇ ਰਹੇ, ਕਿਉਂਕਿ ਮੀਂਹ ਨਹੀਂ ਹਟਿਆ ਅਤੇ ਭਾਈ ਲਹਿਣਾ ਜੀ ਵੀ ਨਹੀਂ ਹਟੇ। ਗੁਰਮੁਖ ਪਿਆਰਿਓ, ਉਹ ਲਾਉਂਦੇ ਆ ਲਿਓੜ ਅਤੇ ਮੀਂਹ ਸੁੱਟ ਦਿੰਦਾ ਹੈ, ਉਹ ਫਿਰ ਲਾ ਦਿੰਦੇ ਆ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਨਹੀਂ ਸੀ ਚਾਹੁੰਦੇ, ਕਿਉਂਕਿ ਗੁਰੂ ਮਹਾਰਾਜ ਨੂੰ ਪਤਾ ਸੀਗਾ, ਉਹਨਾਂ ਨੇ ਤਾਂ ਪਰਖ ਕਰਨੀ ਸੀ, ਕਿਉਂਕਿ ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵਿਕਾਰ, ਭੈ ਵਿੱਚ ਧਰਤੀ ਦੱਬੀ ਭਾਰ। ਇਹ ਗੁਰੂ ਸਾਹਿਬ ਦੇ ਹੁਕਮ 'ਚ ਹੀ ਆ। ਮਹਾਰਾਜ ਖੇਡਾਂ ਵਰਤਾਉਂਦੇ ਆ, ਮੀਂਹ ਪਵਾਉਣਾ, ਮੀਂਹ ਪਿਆ ਪਰਮੇਸ਼ਰ ਪਾਇਆ, ਪਰਮੇਸ਼ਰ ਦਾ ਹੀ ਸਰੂਪ ਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਹ ਤਾਂ ਇੱਕ ਕੌਤਕ ਸੀ ਮਹਾਰਾਜ ਦਾ, ਚੋਜ ਸੀਗਾ, ਇੱਕ ਟੈਸਟ ਸੀਗਾ, ਪਰਖ ਸੀਗੀ। ਉਸ ਵੇਲੇ ਦੂਜੇ ਦਿਨ ਫਿਰ ਮੀਂਹ ਆ ਗਿਆ। ਉਸ ਦਿਨ ਕੰਧ ਤਾਂ ਸਵਾਰ ਲਈ ਅਤੇ ਬਹੁਤ ਸੋਹਣੀ ਬਣ ਗਈ। ਜਿੱਥੇ ਸ਼ਤੀਰ ਰੱਖਿਆ ਹੋਇਆ ਸੀਗਾ ਉਹ ਥਾਂ ਥੱਲੇ ਨੂੰ ਬੈਠਣਾ ਸ਼ੁਰੂ ਹੋ ਗਿਆ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਦੇਖ ਲਿਆ, ਉਹਨਾਂ ਨੇ ਕੀ ਕਰਿਆ, ਥੱਲੇ ਇੱਟਾਂ ਰੱਖ ਕੇ ਸਿਰ ਲਾ ਲਿਆ ਸ਼ਤੀਰ ਦੇ, ਸਾਰੀ ਰਾਤ ਸ਼ਤੀਰ ਦੇ ਨਾਲ ਸਿਰ ਲਾਈ ਖੜ੍ਹੇ ਰਹੇ। ਅਤੇ ਸਵੇਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖਿਆ, ਕਹਿੰਦੇ ਪੁਰਖਾ ਸਾਰੀ ਰਾਤ ਇਹ ਦੱਸ ਦਿੰਦਾ ਤੂੰ, ਭਾਈ ਆਵਾਜ਼ ਮਾਰ ਦਿੰਦਾ ਕਿਸੇ ਨੂੰ। ਅਤੇ ਕੋਈ ਕਹਿਣ ਲੱਗੇ ਮਹਾਰਾਜ ਬਹੁਤਾ ਵਜਨ ਨਹੀਂ ਸੀਗਾ, ਤੁਹਾਡੀ ਕਿਰਪਾ ਹੋ ਗਈ, ਕਿਰਪਾ ਦੇ ਨਾਲ ਹੀ ਇਹ ਵਜਨ ਮੈਥੋਂ ਚੁੱਕਿਆ ਗਿਆ। ਮੈਨੂੰ ਇਹ ਬਹੁਤ ਹਲਕਾ ਹੀ ਪ੍ਰਤੀਤ ਹੋਇਆ, ਕੋਈ ਮੈਨੂੰ ਸਰੀਰ ਨੂੰ ਵਜਨ ਹੀ ਨਹੀਂ ਲੱਗਾ, ਇਉਂ ਲੱਗਾ ਜਿਵੇਂ ਬਹੁਤ ਮੈਂ ਆਰਾਮ ਦੇ ਨਾਲ ਹੀ ਇਹਨੂੰ ਚੁੱਕ ਰਿਹਾ। ਅਸਲ ਵਿੱਚ ਇਹ ਸਾਰੀ ਕਲਾ ਅਰਦਾਸ ਦੀ ਹੋਈ ਆ, ਸ਼ਰਧਾ ਦੀ ਹੋਈ ਆ। ਜਦੋਂ ਆਪਾਂ ਸ਼ਰਧਾ ਧਾਰ ਕੇ ਕਾਰਜ ਕਰਦੇ ਹਾਂ, ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ। ਹੁਣ ਗੱਲ ਜਿਹੜੀ ਇਹ ਆ ਵੀ ਸਾਡੀ ਇੱਛਾ ਕਿਵੇਂ ਪੂਰੀ ਹੋਵੇਗੀ। ਆਪਾਂ ਪਰਮਾਤਮਾ ਅੱਗੇ ਇੱਛਾ ਕਰਦੇ ਹਾਂ, ਅਤੇ ਪਰਮਾਤਮਾ ਤੋਂ ਬੜਾ ਕੁਝ ਮੰਗਦੇ ਹਾਂ, ਗੁਰੂ ਤੋਂ ਦਾਤਾਂ ਮੰਗਦੇ ਹਾਂ, ਚਾਹੁੰਦੇ ਹਾਂ ਚੁਟਕੀਆਂ ਵਿੱਚ ਇੱਛਾ ਪੂਰੀ ਹੋ ਜੇ, ਚੁਟਕੀ ਮਾਰੇ ਇੱਛਾ ਪੂਰੀ ਹੋ ਜੇ, ਰਾਤੇ ਰਾਤ ਅਮੀਰ ਹੋ ਜਾਈਏ। ਭਾਈ ਜਿੰਨਾ ਸਮਾਂ ਗੁਰੂ 'ਤੇ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਨਹੀਂ ਬਣਦਾ, ਓਨਾ ਸਮਾਂ ਕਿਰਪਾ ਹੋ ਹੀ ਨਹੀਂ ਸਕਦੀ। ਜਦੋਂ ਵਿਸ਼ਵਾਸ ਬਣ ਗਿਆ, ਇੱਧਰੋਂ ਵਿਸ਼ਵਾਸ ਬਣਿਆ, ਇੱਧਰੋਂ ਨਾਲ ਦੀ ਨਾਲ ਕਿਰਪਾ, ਜਿਵੇਂ ਇੱਧਰੋਂ ਸੂਰਜ ਚੜ੍ਹਿਆ ਨਾਲ ਦੀ ਨਾਲ ਰੌਸ਼ਨੀ ਹੋ ਗਈ, ਇਉਂ ਕਿਰਪਾ ਹੋ ਜਾਂਦੀ ਹੈ। ਭਾਈ ਲਹਿਣਾ ਜੀ 'ਤੇ ਵੀ ਹੋਈ। ਪਰ ਇੱਕ ਬਚਨ ਆਉਂਦਾ ਬਾਣੀ ਵਿੱਚ, ਧਿਆਨ ਦੇ ਨਾਲ ਸਰਵਣ ਕਰਿਓ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਮਹਾਂਪੁਰਖਾਂ ਦੀ ਦੱਸੀ ਹੋਈ ਕਾਰ ਬੜੀ ਔਖੀ ਹੁੰਦੀ ਹੈ, ਚਾਪਾ ਵਾਰਨਾ ਪੈਂਦਾ, ਫਿਰ ਇਹ 'ਚੋਂ ਆਨੰਦ ਵੀ ਪ੍ਰਾਪਤ ਹੋ ਜਾਂਦਾ ਹੈ। ਇਹ ਸੇਵਾ ਬੜੀ ਔਖੀ ਆ। ਰਾਜਿਆਂ ਦੀ ਸੇਵਾ ਕਰਨੀ ਸੌਖੀ ਹੁੰਦੀ ਆ, ਮਹਾਂਪੁਰਖਾਂ ਦੇ ਬਚਨ ਕਮਾਉਣੇ ਬਹੁਤ ਔਖੇ ਹੋ ਜਾਂਦੇ ਕਈ ਵਾਰੀ, ਕਿਉਂਕਿ ਦੇਖੋ ਬੜੀ ਕਰੜੀ ਘਾਲਣਾ ਘਾਲਣੀ ਪੈਂਦੀ ਹੈ। ਰਾਜਿਆਂ ਦੀ ਸੇਵਾ ਇਹੋ ਜਿਹੀ ਨਹੀਂ ਨਾ ਹੁੰਦੀ। ਬਾਬਾ ਫਰੀਦ ਜੀ ਨੇ ਵੀ ਕਿਹੋ ਜਿਹੀ ਸੇਵਾ ਨਿਭਾਈ ਸੀ। ਇਸ਼ਨਾਨ ਕਰਵਾਇਆ ਆਪਣੇ ਮੁਰਸ਼ਿਦ ਨੂੰ, ਬਦਲੇ ਵਿੱਚ ਅੱਖ ਦੇ ਕੇ ਆਏ ਸੀਗੇ। ਅੱਖ ਦੇਣੀ ਪਈ, ਛੋਟੀ ਸੇਵਾ ਥੋੜ੍ਹੀ ਸੀ। ਸੋ ਸੇਵਾ ਬੜੀ ਕਰੜੀ ਹੋਇਆ ਕਰਦੀ ਹੈ ਸੰਗਤ ਜੀ। ਹੁੰਦਾ ਕੀ ਆ, ਆਪਾਂ ਕੀ ਕਰਦੇ ਹਾਂ, ਸਤਿਗੁਰ ਦੀ ਸੇਵਾ ਕਰਦੇ ਹਾਂ ਅਤੇ ਮਹਾਰਾਜ ਦੇ ਬਚਨ ਆ ਵੀ ਸਤਿਗੁਰ ਕੀ ਸੇਵਾ ਲੱਗਿਆ ਭੌਜਲ ਤਰੈ ਸੰਸਾਰ, ਮਨ ਚਿੰਦਿਆ ਫਲ ਪਾਇਸੀ। ਜਿਹੜਾ ਵੀ ਮਨ ਦੇ ਵਿੱਚ ਆ ਜਾਵੇ ਉਹੀ ਫਲ ਮਿਲ ਜਾਂਦਾ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਮਹਾਰਾਜ ਜੀ ਦੇ ਵੀ ਦੇਖੋ ਭਾਈ, ਸੱਚੇ ਗੁਰੂ ਦੀ ਘਾਲ ਅੰਦਰ ਜੁੜ, ਦੁਨੀਆ ਜਿਹੜਾ ਹੈ ਨਾ, ਦੁਨੀਆਂਦਾਰੀ ਜਿਹੜੀ ਇਹਨੂੰ ਛੱਡ ਦੇ, ਭਾਵ ਕਿ ਦੁਨੀਆਂਦਾਰੀ ਨੂੰ ਸੁਰਤ ਚੋਂ ਕੱਢ ਦੇ। ਵੈਸੇ ਤਾਂ ਫਰਜ਼ ਆਪਾਂ ਨਿਭਾਉਣਾ ਹੀ ਆ, ਪਰ ਦੇਖੋ ਦਿਲ ਵਿੱਚ ਰੱਬੀ ਇਸ਼ਕ ਹੋਵੇ, ਪਿਆਰ ਹੋਵੇ ਗੁਰੂ ਦਾ, ਬੰਦਾ ਨਾ ਉਹਦੀ ਹਰ ਇੱਛਾ ਪੂਰੀ ਹੋ ਜਾਵੇਗੀ। ਹਰ ਇੱਛਾ ਜਿਹੜੀ ਵੀ ਉਹ ਕਰੇਗਾ ਉਹ, ਪਰ ਉਹਨੂੰ ਕਰਨਾ ਕੀ ਪਵੇਗਾ, ਗੁਰੂ ਦੀ ਦੱਸੀ ਸੇਵਾ ਕਰੇਗਾ ਜੇ ਮਨ ਮੰਗੀ ਮੁਰਾਦ ਮਿਲ ਜਾਵੇਗੀ। ਉਹਦੇ ਅੰਦਰ ਚੰਗੇ ਮੰਦੇ ਕੰਮਾਂ ਦੀ ਪਰਖ ਦੀ ਸੂਝ ਵੀ ਪੈਦਾ ਹੋ ਜਾਊਗੀ, ਉਹਨੂੰ ਪਤਾ ਹੀ ਲੱਗ ਜੂ ਵੀ ਮੰਗਣਾ ਕੀ ਹੈ, ਫਿਰ ਉਹਦੀ ਮੰਗ ਵੀ ਬਦਲ ਜੂਗੀ। ਇਹ ਵੀ ਗੱਲ ਆ ਨਾ ਵੀ ਮੰਗ ਉਹਦੀ ਉਹ ਰਹਿਣੀ ਨਹੀਂ ਦੁਨਿਆਵੀ ਮੰਗ, ਮੰਗ ਹੀ ਉਹਦੀ ਫਿਰ ਬਹੁਤ ਉੱਚੀ ਸੁੱਚੀ ਹੋ ਜਾਵੇਗੀ। ਮਨ ਚਿੰਦਿਆ ਫਲ ਪਾਇਸੀ ਅੰਤਰ ਵਿਵੇਕ ਵਿਚਾਰ, ਨਾਨਕ ਸਤਿਗੁਰ ਮਿਲਿਆ ਪ੍ਰਭ ਪਾਈਐ, ਸਭ ਦੂਖ ਨਿਵਾਰਨ ਹਾਰ। ਜੇ ਗੁਰੂ ਮਿਲ ਪਏ ਸਮਝ ਲਓ ਰੱਬ ਮਿਲ ਗਿਆ, ਹਰੇਕ ਦੁੱਖ ਦੂਰ ਹੋ ਗਏ। ਇਹ ਸੱਚੇ ਗੁਰੂ ਦੇ ਮਿਲਣ ਦੁਆਰਾ ਇਹ ਦੁੱਖੜੇ ਦੂਰ ਹੋ ਜਾਂਦੇ ਆ। ਤਾਂ ਜਿਵੇਂ ਬਾਬਾ ਫਰੀਦ ਜੀ ਨੇ ਸੇਵਾ ਕੀਤੀ ਆਪਣੇ ਮੁਰਸ਼ਿਦ ਦੀ ਅਤੇ ਮੁਰੀਦ ਬਣ ਕੇ, ਚੇਲਾ ਬਣ ਕੇ ਅੱਖ ਹੀ ਦੇ ਆਏ ਸੀਗੇ ਇੱਕ ਅੱਗ ਦੇ ਬਦਲੇ, ਤਾਂ ਆਪਾਂ ਨੂੰ ਵੀ ਭਾਈ ਇਹ ਇਹੋ ਜਿਹੀ ਸੇਵਾ ਕਰਨੀ ਚਾਹੀਦੀ ਆ। ਫੇਰ ਚੁਟਕੀਆਂ ਵਿੱਚ ਇੱਛਾ ਪੂਰੀ ਹੋ ਜਾਵੇਗੀ। ਜਿਹੜੀ ਵੱਡੀ ਵੱਡੀ ਇੱਛਾ ਅਸੀਂ ਰੱਖੀ ਫਿਰਦੇ ਹਾਂ, ਇਹ ਇੱਛਾਵਾਂ ਵੀ ਬਦਲ ਜਾਣਗੀਆਂ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ ਬਚਨ, ਸਿੱਖਾ ਤੂੰ ਗੁਰੂ ਦਾ ਬਣ ਕੇ ਤਾਂ ਦੇਖ, ਗੁਰੂ ਤੇਰੇ ਕਾਰਜ ਆਪੇ ਸਵਾਰੇਗਾ।
ਸੰਗਤ ਜੀ, ਹੁਣ ਆਪਾਂ ਜੋ ਸਾਖੀ ਸਰਵਣ ਕਰੀ ਹੈ, ਜੋ ਕਿ ਬਹੁਤ ਹੀ ਸੁੰਦਰ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਇਹ ਸਾਖੀ ਹੈ ਅਤੇ ਇਸ ਦੇ ਵਿੱਚ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜੋ ਵੀ ਗੁਰੂ ਸਾਹਿਬਾਨ ਜੀ ਆਪਾਂ ਨੂੰ ਹੁਕਮ ਦਿੰਦੇ ਹੈ, ਸਾਨੂੰ ਭਾਵੇਂ ਪਤਾ ਹੋਵੇ ਕਿ ਇਹ ਕਰਨ ਦੇ ਨਾਲ ਇੱਦਾਂ ਹੋਵੇਗਾ, ਪਰ ਸਾਨੂੰ ਉਹ ਮੰਨਣਾ ਜ਼ਰੂਰੀ ਹੁੰਦਾ ਹੈ, ਕਿਉਂਕਿ ਉਹ ਆਪਣੇ ਗੁਰੂ ਹੁੰਦੇ ਨੇ ਅਤੇ ਉਹਨਾਂ ਨੂੰ ਆਪਣੀ ਫਿਕਰ ਹੁੰਦੀ ਹੈ। ਸੰਗਤ ਜੀ, ਜਿਵੇਂ ਕਿ ਜਦੋਂ ਆਪਾਂ ਨੂੰ ਕੋਈ ਗੁਰੂ ਆਪਾਂ ਨੂੰ ਹੁਕਮ ਦਿੰਦਾ ਹੈ, ਜੇ ਆਪਾਂ ਨਹੀਂ ਮੰਨਦੇ ਤਾਂ ਉਸ ਦੇ ਵਿੱਚ ਆਪਣਾ ਹੀ ਕਸੂਰ ਹੁੰਦਾ ਹੈ, ਕਿਉਂਕਿ ਜੋ ਆਪਾਂ ਨੂੰ ਹੁਕਮ ਮਿਲਦਾ ਹੈ ਗੁਰੂ ਸਾਹਿਬਾਨ ਜੀ ਵੱਲੋਂ, ਜਾਂ ਤਾਂ ਉਹ ਆਪਣੀ ਪਰਖ ਕਰਨ ਲਈ ਹੁੰਦਾ ਹੈ ਅਤੇ ਜਾਂ ਆਪਾਂ ਨੂੰ ਕੁਛ ਸਿਖਾਉਣ ਲਈ ਹੁੰਦਾ ਹੈ। ਜਿਵੇਂ ਕਿ ਆਪਾਂ ਸੁਣਦੇ ਹੀ ਰਹਿੰਦੇ ਕਿ ਗੁਰੂ ਸਾਹਿਬਾਨ ਜੋ ਆਪਣੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਹੋਏ ਨੇ, ਉਹਨਾਂ ਨੇ ਭਾਈ ਲਹਿਣਾ ਜੀ ਦੀ ਬਹੁਤ ਹੀ ਜ਼ਿਆਦਾ ਪ੍ਰੀਖਿਆ ਲਈ ਸੀ, ਜੋ ਕਿ ਬਾਅਦ ਵਿੱਚ ਆਪਣੇ ਦੂਸਰੇ ਗੁਰੂ ਯਾਨੀ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਦੂਸਰੀ ਜੋਤ ਬਣੇ ਸੀਗੇ ਗੁਰੂ ਅੰਗਦ ਦੇਵ ਜੀ। ਅਤੇ ਤੁਹਾਨੂੰ ਪਤਾ ਹੀ ਹੈ, ਆਪਾਂ ਕਿੰਨੀਆਂ ਸਾਖੀਆਂ ਸੁਣਦੇ ਹਾਂ, ਕਿੰਨੀਆਂ ਜ਼ਿਆਦਾ ਉਹਨਾਂ ਦੀਆਂ ਪਰਖਾਂ ਕੀਤੀਆਂ ਗਈਆਂ ਸੀ ਅਤੇ ਉਹਨਾਂ ਨੇ ਹਰ ਇੱਕ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸੱਤ ਬਚਨ ਸੱਤ ਬਚਨ ਕਹਿ ਕੇ ਮੰਨਿਆ ਸੀ ਅਤੇ ਆਪਣੇ ਦੂਸਰੇ ਗੁਰੂ ਉਹ ਬਣੇ। ਉਸ ਤੋਂ ਬਾਅਦ ਸੰਗਤ ਜੀ, ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਕਹਿੰਦੇ ਹਾਂ ਕਿ ਗੁਰੂ ਜੀ ਆਪਣੀ ਇਹ ਗੱਲ ਮੰਨ ਲੈਣ, ਆਪਣੀ ਇਹ ਅਰਦਾਸ ਪੂਰੀ ਹੋ ਜੇ, ਪਰ ਜੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਜੀ ਆਪਣੀ ਅਰਦਾਸ ਪੂਰੀ ਕਰਨ ਤਾਂ ਸਾਨੂੰ ਵੀ ਉਹਨਾਂ ਦਾ ਬਚਨ ਸੱਤ ਬਚਨ ਕਹਿ ਕੇ ਮੰਨਣਾ ਚਾਹੀਦਾ ਹੈ, ਫਿਰ ਹੀ ਆਪਣੀ ਅਰਦਾਸ ਪੂਰੀ ਹੋਵੇਗੀ। ਕਿਉਂਕਿ ਸਿਰਫ ਆਪਾਂ ਆਪਣੀਆਂ ਅਰਦਾਸਾਂ ਗੁਰੂ ਸਾਹਿਬਾਨ ਜੀ ਦੇ ਅੱਗੇ ਰੱਖਦੇ ਹਾਂ, ਪਰ ਜੋ ਗੁਰੂ ਸਾਹਿਬਾਨ ਜੀ ਆਪਾਂ ਨੂੰ ਸਿਖਾਉਣਾ ਚਾਹੁੰਦੇ ਨੇ, ਆਪਾਂ ਨੂੰ ਹੁਕਮ ਦੇ ਕੇ ਗਏ ਨੇ, ਉਹਨਾਂ ਦੇ ਵਿੱਚੋਂ ਅਸੀਂ ਕੋਈ ਵੀ ਨਹੀਂ ਪੂਰਾ ਕਰਦੇ, ਉਹਨਾਂ ਨੂੰ ਕਿਸੇ ਨੂੰ ਵੀ ਸੱਤ ਨਹੀਂ ਕਰਦੇ, ਉਹਨਾਂ ਦੀ ਕੋਈ ਵੀ ਗੱਲ ਨਹੀਂ ਮੰਨਦੇ ਹਾਂ। ਅਤੇ ਸੰਗਤ ਜੀ, ਇਸ ਕਰਕੇ ਸਾਨੂੰ ਜੇ ਆਪਦੀ ਅਰਦਾਸ ਪੂਰੀ ਕਰਾਉਣੀ ਹੈ ਤਾਂ ਉਹਨਾਂ ਦਾ ਬਚਨ ਵੀ ਮੰਨਣਾ ਚਾਹੀਦਾ ਹੈ। ਅਤੇ ਜੇ ਤੁਸੀਂ ਗੁਰੂ ਨੂੰ ਗੁਰੂ ਮੰਨ ਲਿਆ ਹੈ ਤਾਂ ਉਹਨਾਂ ਦਾ ਬਚਨ ਮੰਨਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਉਸਦੇ ਪਿੱਛੇ ਕੋਈ ਰਾਜ਼ ਹੁੰਦਾ ਹੈ। ਉਹ ਕਿਸੇ ਗੱਲ ਤੋਂ ਹੀ ਗੁਰੂ ਬਣੇ ਹੋਏ ਹੁੰਦੇ ਨੇ, ਉਹਨਾਂ ਦੀ ਭਗਤੀ ਬਹੁਤ ਜ਼ਿਆਦਾ ਹੁੰਦੀ ਹੈ, ਧਰਮ ਬਹੁਤ ਵੱਡਾ ਹੁੰਦਾ ਹੈ। ਅਤੇ ਜਦੋਂ ਕੋਈ ਆਪਣੀ ਅਰਦਾਸ ਪੂਰੀ ਹੁੰਦੀ ਹੈ, ਉਹ ਵੀ ਆਪਣੇ ਕਰਮ 'ਚੋਂ ਜਾਂ ਧਰਮ 'ਚੋਂ ਹੀ ਪੂਰੀ ਹੁੰਦੀ ਹੈ, ਜੋ ਆਪਣੀ ਕਮਾਈ ਹੁੰਦੀ ਹੈ ਉਸ 'ਚੋਂ ਪੂਰੀ ਹੁੰਦੀ ਹੈ। ਕਿਉਂਕਿ ਜੇ ਜਿੰਨੀ ਵੱਡੀ ਆਪਾਂ ਅਰਦਾਸ ਕਰਦੇ ਹਾਂ ਅਤੇ ਉਹ ਪੂਰੀ ਹੋਵੇ ਤਾਂ ਉਸ ਵਾਸਤੇ ਆਪਾਂ ਨੂੰ ਜ਼ਿਆਦਾ ਵੱਡਾ ਕਰਮ ਜਾਂ ਧਰਮ ਚਾਹੀਦਾ ਹੈ ਕਮਾਇਆ ਹੋਇਆ। ਅਤੇ ਜੇ ਆਪਣੇ ਕੋਲ ਉਹ ਓਨਾ ਵੱਡਾ ਕਰਮ ਧਰਮ ਹੁੰਦਾ ਹੈ, ਫਿਰ ਆਪਣੀ ਉਹ ਓਨੀ ਵੱਡੀ ਅਰਦਾਸ ਹੈ ਜਿਹੜੀ ਪੂਰੀ ਹੋ ਜਾਂਦੀ ਹੈ। ਜਿੰਨੀ ਵੱਡੀ ਅਰਦਾਸ ਹੁੰਦੀ ਹੈ, ਓਨਾ ਵੱਡਾ ਧਰਮ ਕਰਮ ਕਮਾਉਣਾ ਪੈਂਦਾ ਹੈ। ਇਸ ਦੀ ਵੀ ਕਮਾਈ ਹੁੰਦੀ ਹੈ ਧਰਮ ਕਰਨ ਦੀ ਵੀ। ਬਾਕੀ ਸੰਗਤ ਜੀ, ਉਮੀਦ ਕਰਦੀ ਹਾਂ ਜੋ ਵੀ ਮੈਂ ਗੱਲ ਕਹੀ ਹੈ ਤੁਹਾਡੇ ਸਮਝ ਦੇ ਵਿੱਚ ਆ ਗਈ ਹੋਵੇਗੀ ਅਤੇ ਤੁਸੀਂ ਬਹੁਤ ਹੀ ਦਿਲ ਲਾ ਕੇ ਸਾਖੀ ਸੁਣੀ ਹੋਵੇਗੀ, ਫਿਰ ਹੀ ਤੁਸੀਂ ਐਂਡ ਤੱਕ ਇਹ ਗੱਲ ਸੁਣ ਰਹੇ ਹੋ। ਅਤੇ ਧੰਨਵਾਦ ਤੁਹਾਡਾ ਇੱਥੇ ਤੱਕ ਵੀਡੀਓ ਨੂੰ ਵੇਖਣ ਲਈ। ਆਪਾਂ ਮਿਲਦੇ ਹਾਂ ਕੱਲ੍ਹ ਹੋਰ ਵੀਡੀਓ ਨੂੰ ਲੈ ਕੇ, ਕੋਈ ਚੰਗੀ ਵੀਡੀਓ ਲੈ ਕੇ, ਇਸੇ ਤਰ੍ਹਾਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਕੋਈ ਚੰਗੀ ਜਿਹੀ ਸਾਖੀ ਲੈ ਕੇ। ਸਾਰੀਆਂ ਸਾਖੀਆਂ ਬਹੁਤ ਹੀ ਸੋਹਣੀਆਂ ਨੇ ਗੁਰੂ ਸਾਹਿਬਾਨ ਜੀ ਦੀਆਂ ਅਤੇ ਬਹੁਤ ਦਿਲ ਲੱਗਦਾ ਹੈ ਸੁਣਨ ਦੇ ਵਿੱਚ। ਧੰਨਵਾਦ ਜੀ ਇੱਥੇ ਤੱਕ ਵੀਡੀਓ ਵੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।